ਇਹ ਉਹਨਾਂ ਦੀ ਵਰਕਰ ਨੇ, ਆਮ ਆਦਮੀ ਪਾਰਟੀ ਦੇ ਵਰਕਰ ਆਏ ਆ। ਇਹ ਵਰਦੀ ਪਾ ਕੇ ਗੁੰਡਾਗਰਦੀ ਕਰਨ ਆਏ ਆ ਇੱਥੇ।
ਕੋਈ ਦਫ਼ਤਰ ਦੁਫ਼ਤਰ
ਸਰ, ਦਫ਼ਤਰ ਵੀ ਤੋੜਿਆ ਗਿਆ ਗਿਆ।
ਆਹ ਦਫ਼ਤਰ ਤੋੜਿਆ ਹੀ, ਸਾਹਮਣੇ ਸ਼ੀਸ਼ਾ ਤੋੜ ਕੇ ਬੰਦਾ ਕੱਢਿਆ।
ਮੈਂ ਕਿਹਾ ਜੀ ਕੋਈ ਤੋੜਿਆ ਨਹੀਂ ਤੋੜਿਆ ਮੈਨੂੰ ਨਹੀਂ ਪਤਾ, ਪਰ ਗੁੰਡਾਗਰਦੀ ਹੈ ਇਹਨਾਂ ਦੀ ਸ਼ਰੇਆਮ।
ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਸੀ, ਕਹਿ ਰਹੇ ਵੀ ਕੋਈ
ਪਤਾ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਕਾਹਨੂੰ ਪਤਾ, ਇਹ ਵੰਡਾਉਂਦੇ ਆਪ। ਬੰਦੇ ਘੜੀਸ ਕੇ ਚੱਕ ਕੇ ਲੈ ਜਾਏਗਾ ਤੂੰ, ਫੜ ਕੇ ਚਿੱਠੀ ਪਾ ਇਹਨਾਂ ਦੀ।
ਆ ਜਾ ਯਾਰ।
ਤੋਂ ਡਰਨਾ ਨਹੀਂ, ਮੇਰੀ ਗੱਲ ਸੁਣ ਲੈ।
ਅਸੀਂ ਕੋਈ ਪਰਚਾ ਨਹੀਂ ਦਿੰਦੇ ਜੀ।
ਕੋਈ ਲਿਆ ਸੀਪੀ ਨੂੰ ਲਿਆ ਇੱਥੇ ਯਾਰ, ਕੁੱਟਿਆ ਬੰਦਾ।
ਜਿਹੜਾ ਬੰਦਾ ਉਹਨੂੰ ਕਹਿ ਯਾਰ ਸੌਰੀ ਫੀਲ ਕਰੋ।
ਜਿਹੜੇ ਲੜਕੇ ਨੇ 2 ਘੰਟੇ ਪਹਿਲਾਂ ਆਮ ਆਦਮੀ ਪਾਰਟੀ ਦਾ ਰਾਸ਼ਨ ਵੰਡ ਹੋ ਰਿਹਾ ਸੀ, ਜਿਹੜਾ ਸੂਟ ਸਾਟ ਵੰਡ ਹੋ ਰਹੇ ਸੀ, ਉਹ ਪਕੜੇ। ਉਦੋਂ ਮੈਂ ਵੀ ਪਹੁੰਚਿਆ ਮੌਕੇ ਤੇ, ਪ੍ਰੈਸ ਵੀ ਪਹੁੰਚੀ ਔਰ ਅਸੀਂ ਪੁਲਿਸ ਨੂੰ, ਚੌਕੀ ਨੂੰ, ਥਾਣੇ ਵਾਲਿਆਂ ਨੂੰ, ਸਭ ਨੂੰ ਕੰਪਲੇਂਟ ਕਰਕੇ ਵੀ ਆਓ ਇੱਥੇ। ਕੋਈ ਨਹੀਂ ਆਇਆ। ਘੰਟਾ ਮੈਂ ਵੀ ਇੰਤਜ਼ਾਰ ਕਰਕੇ ਜਦੋਂ ਹਲੇ ਕਰਕੇ ਦੂਸਰੇ ਮਹੱਲਿਆਂ 'ਚ ਜਾ ਗਿਆ ਹੀ ਸੀਗਾ, ਆਪਣੇ ਬੂਥ ਬਾਥ ਚੈੱਕ ਕਰਦਾ, ਪਿੱਛੋਂ ਫੋਨ ਆ ਗਿਆ, ਪੁਲਿਸ ਉਹਨੂੰ ਹੀ ਪਕੜਨ ਆ ਗਈ। ਔਰ ਜਦੋਂ ਮੈਂ ਵਾਪਸ ਪਹੁੰਚਿਆ ਤਾਂ ਇੱਥੇ ਘੜੀਸ ਰਹੀ ਸੀ ਜੀ। ਮੈਂ ਸੀਪੀ ਨੂੰ ਵੀ ਫੋਨ ਕਰਿਆ, ਉਹ ਵੀ ਕਹਿੰਦੇ ਮੈਂ ਦੇਖਦਾ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਹਿਤਾ ਅਸੀਂ ਲਿਜਾਣ ਨਹੀਂ ਦੇਣਾ ਬੰਦਾ, ਉਹਦਾ ਕਸੂਰ ਕੋਈ ਨਹੀਂ। ਕਸੂਰ ਬਣਾ ਲੈਣ ਜਾ ਕੇ ਉੱਥੇ, ਇੱਥੇ ਹੀ ਕੰਪਲੇਂਟ ਲਿਖਣੀ ਸ਼ੁਰੂ ਕਰ ਦਿੰਦੇ ਆ ਜਦੇ ਕਿਸੇ ਦੇ ਵੀ ਖਿਲਾਫ, ਆਪ ਹੀ ਕੰਪਲੇਨੈਂਟ ਜੀ। ਔਰ ਇਹ ਇੱਥੇ ਦਾ ਚੌਕੀ ਇੰਚਾਰਜ ਤੇ ਇਹ ਐਸਐਚਓ ਤਾਂ ਬਿਲਕੁਲ ਇਹਨਾਂ ਨੇ ਸ਼ਰਮ ਲਾਈ ਹੋਈ ਹੈ। ਉਹਨਾਂ ਦਾ ਵਰਕਰ ਬਣ ਕੇ ਕੰਮ ਕਰ ਰਿਹਾ ਆਮ ਆਦਮੀ ਪਾਰਟੀ ਦਾ। ਸੀਨੀਅਰ ਅਥਾਰਟੀਆਂ ਦੇਖਦੇ ਆ ਕਿੱਦਾਂ ਕੰਮ ਕਰਦੀਆਂ, ਕੀ ਇਹਦੇ ਤੇ ਐਕਸ਼ਨ ਲੈਂਦੀਆਂ, ਨਹੀਂ ਤਾਂ ਹਰ ਤਰੀਕੇ ਦੀ ਲੜਾਈ ਲੜਨ ਲਈ ਅਸੀਂ ਤਿਆਰ ਬੈਠੇ। ਬਿਲਕੁਲ ਲਿਖਣਗੇ, ਸਾਡੀਆਂ ਅਥਾਰਟੀਆਂ ਹੁਣ ਲਿਖ
ਅੱਜ ਬਹਿਸ ਵੀ ਹੋ ਰਹੀ ਸੀ।
ਲਗਾਏ ਨੇ। ਬੀਜੇਪੀ ਕਹਿੰਦੀ ਅਸੀਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਾਂਗੇ ਇਸੇ ਮੁੱਦੇ ਤੇ, ਜਿਸ ਮੁੱਦੇ ਤੇ ਤੁਸੀਂ
ਜਿਸ ਮੁੱਦੇ ਤੇ ਤੁਹਾਡੇ ਨਾਲ
ਸਭ ਜਗ੍ਹਾ ਜਿਹੜਾ ਉਹਨਾਂ ਨੂੰ ਰੋਕਦਾ ਆ, ਇਹਨਾਂ ਨੇ ਸ਼ਰਮ ਲਾਈ। ਬਿਲਕੁਲ ਪ੍ਰਸ਼ਾਸਨ ਉਹਨਾਂ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ।
ਅੱਛਾ ਜੀ,
ਅਜੇ ਪੂਰੀ ਰਾਤ ਬਾਕੀ ਹੈ, ਲੱਗਦਾ ਕਿ ਹੋਰ ਵੀ?
ਮੈਂ ਕਿਹਾ ਜੀ ਇਹ ਜਿਹੜਾ ਧੱਕਾ ਕਰਨਗੇ ਉਹਨੂੰ, ਉਹਦੇ ਨਾਲ ਲੜਾਂਗੇ ਸਾਰੇ। ਇਹ ਅੱਜ ਤੋਂ ਹੀ ਲੜਾਈ ਚਾਲੂ ਹੈ। ਜਿਹੜੀ ਲੜਾਈ ਅਸੀਂ ਲੋਕਾਂ ਤੋਂ ਮੰਗੀ ਸੀ ਵੀ ਇਸ ਪ੍ਰਸ਼ਾਸਨ ਦੇ ਧੱਕੇ ਦੇ ਖਿਲਾਫ ਅੱਜ ਵੋਟ ਪਾਉਣ ਦੀ ਲੋੜ ਹੈ, ਅੱਜ ਸਰਕਾਰ ਦੇ ਧੱਕੇ ਦੇ ਖਿਲਾਫ ਵੋਟ ਪਾਉਣ ਦੀ ਲੋੜ ਹੈ। ਇਹ ਲੜਾਈ ਅੱਜ ਤੋਂ ਹੀ ਚਾਲੂ ਹੈ। ਚਾਹੇ ਇੱਥੇ ਸੜਕਾਂ ਤੇ ਲੜਨਾ ਪਏ, ਚਾਹੇ ਉਹਨਾਂ ਦੇ ਦਫ਼ਤਰਾਂ 'ਚ, ਜੇਲ੍ਹਾਂ 'ਚ ਜਾਣਾ ਪਏ, ਕੋਈ ਡਰੇਗਾ ਨਹੀਂ।
ਅੱਛਾ ਜੀ, ਬਹਿਸ ਬਹੁਤ ਹੋ ਰਹੀ ਸੀ ਪੁਲਿਸ ਅਧਿਕਾਰੀ ਨਾਲ, ਕੀ ਗੱਲਬਾਤ ਕੀ ਹੋ ਰਹੀ ਸੀ?
ਕੋਈ ਡਰੇਗਾ ਉਹਨਾਂ ਦੀ ਬਦਤਮੀਜ਼ੀਆਂ ਦੇ ਖਿਲਾਫ ਹੋ ਰਹੀ ਸੀ। ਜਿਵੇਂ ਪਤਾ ਚੱਲਿਆ ਵੀ ਉਹਨਾਂ ਨੇ ਉਹਦੇ ਮੂੰਹ ਤੇ ਵੀ ਠੁੱਡੇ ਮਾਰੇ ਨੇ ਵਰਕਰ ਦੇ, ਫਿਰ ਗੁੱਸਾ ਆਣਾ ਸੁਭਾਵਿਕ ਹੈ।
ਠੀਕ ਹੈ।
ਜਦੋਂ ਆਸ਼ੂ ਜੀ ਸਮਾਨ ਫੜਿਆ ਗਿਆ, ਤੁਹਾਡੇ ਵਰਕਰ ਉਦੋਂ ਹੀ ਕਹਿ ਰਹੇ ਸੀ ਕਿ ਉਦੋਂ ਹੀ ਉਹਨਾਂ ਨੂੰ ਥ੍ਰੈਟ ਮਿਲਣੇ ਆ ਜੋ ਸ਼ੁਰੂ ਹੋ ਚੁੱਕੇ ਸੀ, ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ
ਥ੍ਰੈਟ ਦਿੰਦਾ ਕੌਣ ਹੈ? ਥ੍ਰੈਟ ਵੀ ਇਹੀ ਦਿੰਦੇ ਨੇ ਜਿਹੜੇ ਵਰਦੀ 'ਚ ਫਿਰਦੇ ਨੇ, ਉਹਨਾਂ ਦੇ ਵਰਕਰ ਬਣੇ।
ਜੀ ਕਹਿੰਦੇ ਦਫ਼ਤਰ ਦੁਫ਼ਤਰ ਤੋੜਿਆ, ਕੋਈ ਆਰੋਪ ਲੱਗ ਰਹੇ ਆ, ਰਾਸ਼ਨ ਰੂਸ਼ਨ ਵੀ ਵੰਡ ਰਹੇ ਆ, ਤੁਸੀਂ ਲੇਟ ਪਹੁੰਚੇ।
ਕੋਈ ਕੰਪਲੇਂਟ ਆਈ ਸਾਡੇ ਕੋਲੇ, ਕੰਪਲੇਂਟ ਆਈ ਆ, ਇਹ ਕੋਈ ਬੰਦਾ ਕੋਈ ਆਪਣਾ ਘਰ ਦਾ ਰਾਸ਼ਨ ਲੈ ਕੇ ਜਾ ਰਿਹਾ ਸੀ, ਉਹਨੂੰ ਘੇਰ ਕੇ ਉਹਦੇ ਮਗਰ ਪੈ ਗਏ ਬੰਦੇ।
ਪਰ ਇੱਕ ਵੀਡੀਓ ਦੇਖੀ ਜਾ ਰਹੀ ਹੈ, ਮੁੰਡਾ ਐਕਟਿਵਾ ਛੱਡ ਕੇ ਭੱਜ ਰਿਹਾ, ਉਹਨੂੰ ਪੁੱਛਿਆ ਜਾ ਰਿਹਾ।
ਉਹ ਜਦੋਂ ਬੰਦੇ ਉਹਦੇ ਮਗਰ ਕੋਈ ਪਏ, ਉਹ ਕਹਿੰਦਾ ਡਰਦਾ ਭੱਜ ਗਿਆ। ਮੁੜ ਕੇ ਚੌਂਕੀ ਆ ਕੇ ਉਹਨੇ ਕੰਪਲੇਂਟ ਕੀਤੀ ਆ, ਉਹਦੇ ਸੰਬੰਧ ਚ ਆਇਆ।
ਕੋਈ ਦਫ਼ਤਰ ਦੀ ਤੋੜ-ਫੋੜ, ਦਫ਼ਤਰ ਦੀ ਤੋੜ-ਫੋੜ ਹੋਈ?
ਕੋਈ ਤੋੜ ਫੋੜ ਨਹੀਂ, ਇਹਨੂੰ ਵਾਰ-ਵਾਰ ਇਹਨੂੰ ਕਿਹਾ ਸੀ ਗੇਟ ਖੋਲੋ, ਕੋਈ ਤੋੜ ਫੋੜ ਨਹੀਂ ਹੋ ਸਕਦੀ।
ਕੀ ਲੱਗਦਾ ਕੋਈ ਕੰਪਲੇਂਟ ਤੁਹਾਨੂੰ ਆਈ ਹੋਵੇ?
ਕੰਪਲੇਂਟ ਆਈ ਹੈ ਸਾਡੇ ਕੋਲ, ਉਹਦੇ ਸੰਬੰਧ ਚ ਹੀ ਆਏ ਸੀ ਅਸੀਂ।